ਉਹਨਾਂ ਦਾ ਪ੍ਰਚਾਰ ਜਿਹੜਾ ਮੈਂ ਤੇ ਡੇਰਾ ਬਾਬਾ ਨਾਨਕ ਦਾ ਇੰਚਾਰਜ ਹਾਂ।
ਜੀ।
ਉੱਥੇ ਅਸੀਂ ਪਹਿਲੇ ਗੇੜ ਦੀ ਜਿਹੜੀ ਆਪਣੀ ਸਾਰੀ ਕੰਪਲੀਟ ਕਰ ਲਈ ਹੈ ਕੰਪੇਨ, ਹੁਣ ਅਸੀਂ ਦੂਜੇ ਗੇੜ 'ਚ ਕਰ ਰਹੇ। ਸਾਡੇ ਮਤਲਬ ਪਰਸੋਂ ਤੱਕ ਦੂਜੇ ਗੇੜ ਦੀ ਸਾਰੀ ਕੰਪੇਨ ਜਿਹੜੀ ਆ ਉਹ ਕੰਪਲੀਟ ਹੋ ਜੂਗੀ। ਉਹ ਤੋਂ ਬਾਅਦ ਅਸੀਂ ਤੀਜੇ ਗੇੜ ਦੀ ਕਰਾਂਗੇ, ਜਿਹੜੇ ਲਾਸਟ ਵਾਲੇ ਦੋ ਦਿਨ ਨੇ ਸਤਾਰਾਂ, ਅਠਾਰਾਂ, ਤੇਈ, ਉਦੋਂ ਅਸੀਂ ਮਤਲਬ ਜਿਹੜਾ ਵੱਡੇ ਲੈਵਲ ਤੇ ਤੀਸਰਾ ਗੇੜ ਜਿਹੜਾ ਕੰਪਲੀਟ ਕਰਾਂਗੇ। ਔਰ ਜਿੰਨਾ ਵਧੀਆ ਰਿਸਪੌਂਸ ਡੇਰੇ ਚੋਂ ਮਿਲਿਆ, ਡੇਰੇ 'ਚ ਸਾਡਾ ਸਾਰਾ ਕ੍ਰਿਸਚਨ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਨਾਲ ਆਇਆ। ਜਿੰਨੇ ਵੀ ਡੇਰੇ ਦੇ ਵੱਡੇ ਬੰਦੇ ਆ, ਚੰਗੇ ਬੰਦੇ ਆ, ਸਰਸੂਕ ਵਾਲੇ ਬੰਦੇ, ਐਨ ਜੀ ਓ ਵਗੈਰਾ ਸਭ। ਉਹਦਾ ਇੱਕ ਕਾਰਨ ਹੈ ਕਿ ਜਿਹੜੇ ਮਤਲਬ ਕਾਂਗਰਸ ਦੇ ਉਮੀਦਵਾਰ ਆ ਸੁੱਖੀ ਰੰਧਾਵਾ ਜੀ, ਪਰਿਵਾਰਵਾਦ ਜਿਹੜਾ ਬਹੁਤ ਹੈਵੀ ਮੁੱਦਾ ਉੱਥੇ, ਇੱਕੋ ਮੁੱਦੇ ਤੇ ਇਲੈਕਸ਼ਨ ਹੋ ਰਹੀ ਹੈ ਕਿ ਲੋਕਾਂ ਨੇ ਫਿਰ ਦੁਬਾਰਾ ਇਸੇ ਪਰਿਵਾਰ ਨੂੰ ਜਿਹੜਾ ਪਿਛਲੇ ਪੰਜਾਹ ਪਚਵੰਜਾ ਸਾਲ ਤੋਂ ਕਬਜ਼ਾ ਕਰਕੇ ਬੈਠਾ ਉਸ ਹਲਕੇ ਤੇ, ਇਹਨਾਂ ਨੂੰ ਮੌਕਾ ਦੇਣਾ ਕਿ ਨਵੇਂ ਬੰਦੇ ਨੂੰ ਮੌਕਾ। ਇਹਦੇ ਤੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ। ਕਹਿੰਦੇ ਜੀ ਅਸੀਂ ਬੜਾ ਲੰਮਾ ਚਿਰ ਦੇਖ ਲਿਆ ਔਰ ਜਿਹੜਾ ਹੈਂਕੜਬਾਜ਼ ਵਾਲਾ ਰਵੱਈਆ ਸੁੱਖੀ ਰੰਧਾਵੇ ਦਾ, ਅਫਸਰਾਂ ਦਾ ਤਾਂ ਹੈ ਹੀ ਆ, ਡੀਸੀ ਨਾਲ ਕਿੱਦਾਂ ਬੋਲਦਾ ਤੁਸੀਂ ਕਈ ਵਾਰ ਉਹਦੀਆਂ ਵੀਡੀਓ ਦੇਖੀਆਂ, ਉਹ ਐਸਐਸਪੀ ਨਾਲ ਕਿੱਦਾਂ ਬੋਲਦਾ ਉਹ ਵੀ ਦੇਖੀਆਂ, ਵਿਧਾਨ ਸਭਾ 'ਚ ਕਿੱਦਾਂ ਬੋਲਦਾ ਉਹ ਵੀ ਤੁਸੀਂ ਦੇਖਿਆ। ਪਰ ਉਹ ਜਿਹੜਾ ਲੋਕਾਂ ਦਾ ਬੋਲਦਾ ਉਹ ਮੈਨੂੰ ਬਹੁਤ ਉਹਦੀ ਮਾੜੀ ਗੱਲ ਲੱਗੀ ਕਿ ਲੋਕਾਂ ਦਾ ਉੱਚਾ ਨੀਵੀਂ ਬੋਲਣਾ ਜਿਹੜਾ ਉਹ ਠੀਕ ਨਹੀਂ। ਸੋ ਅਸੀਂ ਡੇਰਾ ਬਾਬਾ ਨਾਨਕ ਬਹੁਤ ਵੱਡੀ ਗਿਣਤੀ ਦੇ ਨਾਲ ਜਿਹੜਾ ਉਹ ਜਿੱਤਾਂਗੇ।
ਇੱਕ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਬੋਲ ਰਹੇ ਨੇ, ਬਹੁਤ ਗਲਤ ਤਰੀਕੇ ਦੇ ਨਾਲ ਸ਼ਬਦਾਵਲੀ ਵਰਤੀ ਜਾ ਰਹੀ।
ਮੈਂ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਦੇਖੋ ਇਹ ਜਿਹੜੇ ਲੋਕ ਆ, ਅਸੀਂ ਗਰੀਬ ਘਰਾਂ ਚੋਂ ਜੰਮੇ ਪਲੇ ਬੱਚੇ, ਮੇਰਾ ਫਾਦਰ ਹੈ ਨਹੀਂ, ਮੇਰੀ ਮਾਤਾ ਹੈਗੀ ਪਚਾਨਵੇਂ ਸਾਲ ਦੀ, ਅੱਜ ਵੀ ਮੈਨੂੰ ਰੋਜ਼ ਸਿੱਖਿਆ ਦੇ ਕੇ ਤੋਰਦੀ ਹੈ ਉਹ ਵੀ ਬੇਟਾ ਕਿਸੇ ਦੇ ਖਿਲਾਫ ਨਹੀਂ ਬੋਲਣਾ, ਮਾੜਾ ਚੰਗਾ ਨਹੀਂ ਬੋਲਣਾ। ਮੈਨੂੰ ਇਹ ਸਮਝ ਲੱਗੀ ਕਿ ਇਹਨਾਂ ਦਾ ਪਾਲਣ ਪੋਸ਼ਣ ਕਿੱਦਾਂ ਹੋਇਆ, ਇਹਨਾਂ ਦੀ ਮਾਂ ਨੇ, ਇਹਨਾਂ ਦੇ ਪਿਓ ਨੇ ਇਹਨਾਂ ਨੂੰ ਬੋਲਣ ਦੀ ਜਾਂਚ ਕਿਉਂ ਨਹੀਂ ਦੱਸੀ। ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਬੰਦੇ ਕਹਿੰਦੇ ਜੀ ਸਾਡਾ ਬਾਪ ਜਿਹੜਾ ਸਾਬਕਾ ਮੰਤਰੀ ਜੀ, ਸਾਬਕਾ ਐਮਐਲਏ ਜੀ, ਫਲਾਣਾ ਹੀ ਢੀਂਗਰਾ ਸੀਗੇ, ਸਰਦਾਰ ਸੰਤੋਖ ਸਿੰਘ ਰੰਧਾਵਾ ਵਧੀਆ ਬੰਦੇ ਸੀਗੇ, ਬਟ ਇਹਨਾਂ ਦੀ ਬੋਲਚਾਲ ਜਿਹੜੀ ਇੱਥੋਂ ਤੱਕ ਇਹਦੇ ਭਰਾ ਜਿਹੜੇ ਨੇ ਇੰਦਰਜੀਤ ਹੋਣੀ, ਉਹਨਾਂ ਦੀ ਬੋਲਚਾਲ ਤੇ ਇਹਦੀ ਬੋਲਚਾਲ ਦਾ ਸੌ ਗੁਣਾ ਦਾ ਫਰਕ ਹੈ। ਉਹ ਚੰਗਾ ਲੋਕਾਂ ਨਾਲ ਬੋਲਦਾ ਵਧੀਆ ਇੰਦਰਜੀਤ ਦਾ, ਪਰ ਇਹਦੀ ਬੋਲਚਾਲ ਜਿਹੜੀ ਸਰ ਮੈਂ ਤਾਂ ਦੇਖਿਆ ਕੀ ਬੋਲੀ ਜਾਂਦਾ ਉਹ। ਕੇਜਰੀਵਾਲ ਨੈਸ਼ਨਲ ਪਾਰਟੀ ਦਾ ਲੀਡਰ ਹੈ, ਇਹ ਕੇਜਰੀਵਾਲ ਦੇ ਖਿਲਾਫ ਗੱਲ ਕਰਦੇ ਤੁਹਾਨੂੰ ਵੈਸੇ ਸੰਗ ਹੋਣੀ ਚਾਹੀਦੀ ਹੈ। ਉਹ ਬੜਾ ਗਲਤ, ਮੈਨੂੰ ਕਿਸੇ ਦੱਸਿਆ, ਮੈਂ ਵੀਡੀਓ ਸੁਣੀ ਨਹੀਂ, ਮੈਨੂੰ ਕਿਸੇ ਨੇ ਦੱਸਿਆ ਕਿ ਉਹ ਵੀਡੀਓ 'ਚ ਬੜਾ ਗਲਤ ਬੋਲਦਾ। ਸੋ ਇਹਨਾਂ ਨੂੰ ਮੈਂ ਮੈਂ ਕਹੂੰਗਾ ਕਿ ਇਹਨਾਂ ਨੇ ਕੋਈ ਤਮੀਜ਼ ਨਹੀਂ ਸਿੱਖੀ ਮਾਪਿਆਂ ਤੋਂ। ਐਜੂਕੇਸ਼ਨ ਨਾਲੋਂ ਮਾਪਿਆਂ ਦੀ ਜਿਹੜੀ ਐਜੂਕੇਸ਼ਨ ਹੁੰਦੀ ਹੈ ਨਾ ਬੱਚੇ ਲਈ, ਉਹ ਸਭ ਤੋਂ ਅਹਿਮ ਹੁੰਦੀ ਹੈ। ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਮਾਪਿਆਂ ਕੋਲੋਂ ਜਾਂ ਤੇ ਤਮੀਜ਼ ਮਿਲੀ ਨਹੀਂ ਤੇ ਜਾਂ ਇਹਨਾਂ ਲਈ ਨਹੀਂ।
ਇਹ ਮੇਰਾ ਖਿਆਲ ਆਪਣੇ ਮਾਂ ਪਿਓ ਨਾਲ ਵੀ ਇੱਦਾਂ ਹੀ ਬੋਲਦੇ ਹੋਣਗੇ ਜੰਮਦੇ, ਜੋ ਇਹ ਲੋਕਾਂ ਨਾਲ ਬੋਲਦੇ ਆ। ਸੋ ਕੋਈ ਨਹੀਂ, ਬੋਲਣ ਦਿਓ ਉਹਨਾਂ ਨੂੰ। ਕੇਜਰੀਵਾਲ ਸਾਹਿਬ ਨੇ ਜੋ ਕਿਹਾ ਠੀਕ ਹੈ, ਸੱਚ ਕਿਹਾ।
ਲੱਗਦਾ ਪਰ ਲੱਗਦਾ ਇੱਕ ਸ਼ਬਦਾਵਲੀ ਤੇ ਕੰਟਰੋਲ ਕਰਨਾ ਚਾਹੀਦਾ ਉਹਨਾਂ ਨੂੰ।
ਮੈਂ ਬਿਲਕੁਲ ਸਰ, ਉਹਨਾਂ ਦੀ ਸ਼ਬਦਾਵਲੀ ਜਿਹੜੀ ਹੈ ਐਡੀ ਨੀਵੇਂ ਲੈਵਲ ਦੀ ਮੈਂ ਆਸ ਹੀ ਨਹੀਂ ਕਰਦਾ ਕਿ ਇਸ ਲੈਵਲ ਦਾ ਬੰਦਾ ਐਮਐਲਏ ਬਣਨਾ ਚਾਹੀਦਾ, ਐਮਪੀ ਬਣਨਾ ਚਾਹੀਦਾ। ਗੁਰਦਾਸਪੁਰ ਦੇ ਲੋਕਾਂ ਨੇ ਕਿੱਦਾਂ ਚੁਣਤਾ ਇੱਦਾਂ ਦੇ ਬੰਦਿਆਂ ਨੂੰ, ਜਿਨ੍ਹਾਂ ਨੂੰ ਤਮੀਜ਼ ਹੀ ਨਹੀਂ ਹੈ ਬੋਲਣ ਦੀ ਕਿਸੇ ਨਾਲ। ਡੀਸੀ ਨਾਲ ਕਿੱਦਾਂ ਬੋਲਦਾ, ਤੁਸੀਂ ਵੀਡੀਓ ਦੇਖੀ, ਐਸਐਸਪੀ ਨਾਲ ਕਿੱਦਾਂ ਬੋਲਦਾ। ਯਾਰ ਤੂੰ ਚੁਣਿਆ ਹੋਇਆ ਲੋਕ ਸਭਾ ਦਾ ਮੈਂਬਰ ਹੈ, ਤੈਨੂੰ ਪਤਾ ਹੀ ਨਹੀਂ ਕਿੱਦਾਂ ਬੋਲਣਾ। ਤੂੰ ਜਿੱਦਾਂ ਗੁੰਡੇ ਬੋਲਦੇ ਆ, ਬਦਮਾਸ਼ ਬੋਲਦੇ, ਉੱਦਾਂ ਬੋਲੀ ਜਾਂਦੇ ਤੁਸੀਂ। ਯਾਰ ਤੁਸੀਂ ਅਸੀਂ ਮੈਂ ਮੰਤਰੀ ਹਾਂ, ਮੇਰੇ ਅਫਸਰ ਨਹੀਂ ਕੋਈ ਆਖੇ ਲੱਗਦਾ, ਕੋਈ ਗਲਤ ਕਰਦਾ ਅਫਸਰ, ਮੇਰੇ ਕੋਲ ਬੜੇ ਰਾਈਟ ਆ, ਮੈਂ ਲਿਖ ਕੇ ਰਿਟਨ ਕਈ ਕੰਪਲੇਂਟਾਂ ਕਰ ਸਕਦਾ। ਸੁੱਖੀ ਰੰਧਾਵਾ ਜੀ ਕੋਲ ਵੀ ਬੜੇ ਰਾਈਟ ਨੇ, ਐਮਪੀ ਨੇ ਉਹ, ਕੁਛ ਵੀ ਜੇ ਕਿਸੇ ਕੋਈ ਅਫਸਰ ਨਹੀਂ ਆਖੇ ਲੱਗਦਾ ਤੁਸੀਂ ਉਹਦੀ ਕੰਪਲੇਂਟ ਕਰੋ, ਕੋਈ ਗੱਲ ਨਹੀਂ, ਅਧਿਕਾਰ ਹੈ ਤੁਹਾਡਾ, ਅਧਿਕਾਰ ਖੇਤਰ 'ਚ। ਪਰ ਤੁਸੀਂ ਬੋਲਦੇ ਹੋ ਗਲਤ, ਬੋਲ ਕੇ ਵੀਡੀਓ ਬਣਾ ਕੇ ਪਾਉਂਦੇ ਹੋ। ਸਰ ਕੀ ਕੀ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਪੰਜਾਬ ਦੇ ਮਤਲਬ ਮੰਤਰੀ ਤੇ ਐਮਪੀ ਇੱਦਾਂ ਦੇ ਇੱਦਾਂ ਦੀ ਉਹਨਾਂ ਦੀ ਬੋਲੀ ਹੈ? ਗਲਤ ਹੈ ਸਰ, ਬਹੁਤ ਮਾੜਾ ਬੋਲਦੇ ਹੋ, ਚੰਗਾ ਬੋਲਣਾ ਚਾਹੀਦਾ।
ਰਵਨੀਤ ਬਿੱਟੂ ਕਹਿੰਦੇ ਕਿਸਾਨਾਂ ਦੀ ਜਾਇਦਾਦ ਦੀ ਜਾਂਚ ਕਰਾਵਾਂਗੇ ਜਿਮਨੀ ਚੋਣਾਂ ਤੋਂ ਬਾਅਦ, ਪੰਜਾਬ ਦੇ ਜਿੰਨੇ ਵੀ ਜਿਹੜੇ ਵਾ ਕਿਸਾਨ ਨੇ।
ਉਹ ਨਹੀਂ, ਉਹ ਤਾਂ ਬਿੱਟੂ ਦਾ ਬਿਆਨ ਗਲਤ, ਉਹ ਨਹੀਂ, ਉਹ ਬਿੱਟੂ ਦੇ ਬਿਆਨ ਦਾ ਮੈਂ ਪਹਿਲਾਂ ਆਲਰੇਡੀ ਕੰਡੈਮ ਕਰ ਚੁੱਕਾ, ਉਹ ਗਲਤ ਆ। ਮੈਂ ਤਾਂ ਉਹਨੂੰ ਉਲਟ ਕਿਹਾ ਕਿ ਭਈ ਜਦੋਂ ਬਿੱਟੂ ਦੇ ਦਾਦਾ ਜੀ ਦੀ ਸਰਕਾਰ ਬਣੀ, ਸਰਦਾਰ ਬੇਅੰਤ ਸਿੰਘ ਜੀ ਦੀ, ਪੰਜਾਬ 'ਚ ਕਰਪਸ਼ਨ ਦਾ ਦੌਰ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਤੋਂ ਬਾਅਦ ਸ਼ੁਰੂ ਹੋਇਆ। ਤੇ ਮੈਂ ਉਦੋਂ ਕਿਹਾ ਸੀਗਾ ਕਿ ਬਜਾਏ ਇਹਦੇ ਕਿ ਤੁਸੀਂ ਕਿਸਾਨਾਂ ਦੀ ਜਾਇਦਾਦ ਦੀ ਕਰਾਓ, ਤੁਸੀਂ ਆਪਣੇ ਸਮੇਤ, ਸੁਣੋ ਮੇਰੀ ਗੱਲ ਫਿਰ ਧਿਆਨ ਨਾਲ, ਬਿੱਟੂ ਨੂੰ ਚਾਹੀਦਾ ਕਿ ਉਹ ਆਪਣੇ ਸਮੇਤ, ਆਪਣੇ ਪਰਿਵਾਰ ਦੇ ਸਮੇਤ ਜਿੰਨੇ ਵੀ ਬੇਅੰਤ ਸਿੰਘ ਦੀ ਸਰਕਾਰ ਤੋਂ ਬਾਅਦ ਸਰਕਾਰਾਂ ਬਣੀਆਂ, ਜਿੰਨੇ ਵੀ ਉਹ 'ਚ ਐਮ ਐਲ ਏ ਮੰਤਰੀ ਬਣੇ, ਐਮ ਪੀ ਬਣੇ, ਉਹਨਾਂ ਸਭ ਦੀ ਜਾਇਦਾਦ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਕਿੱਥੋਂ ਆਈ ਉਹਨਾਂ ਵੀ ਉਹਨਾਂ ਕੋਲ ਬਾਨਵੇਂ ਤੋਂ ਪਹਿਲਾਂ ਕਿੰਨੀ ਜਾਇਦਾਦ ਸੀ ਤੇ ਬਾਨਵੇਂ ਤੋਂ ਲੈ ਕੇ ਹੁਣ ਤੱਕ ਕਿੰਨੀ ਜਾਇਦਾਦ, ਪੱਚੀ ਤੀਹ ਸਾਲਾਂ ਤੋਂ ਉਹਨਾਂ ਕਿੰਨੀ ਜਾਇਦਾਦ ਬਣਾਈ। ਸਮਝਦੇ ਕਿ ਗੱਲ? ਕਿਸਾਨਾਂ ਦੇ ਪਿੱਛੇ ਪੈਣਾ ਜਦ ਉਹ ਤਾਂ ਮੈਨੂੰ ਤੇ ਵੈਸੇ ਗੱਲ ਉਹ ਉਹਦਾ ਉਹਦਾ ਬਿਆਨ ਹੀ ਗਲਤ ਲੱਗਦਾ ਮੈਨੂੰ।
ਆਪ
ਮੰਤਰੀ ਸਾਹਿਬ, ਉਹਨਾਂ ਇਹ ਵੀ ਕਿਹਾ ਕਿ ਦੋ ਹਜ਼ਾਰ ਸਤਾਈ ਚ ਮੈਂ ਸੀਐਮ ਬਣਾਂਗਾ, ਰਵਨੀਤ ਬਿੱਟੂ ਨੇ।
ਕਿੰਨਾ ਕਿਹਾ ਉਹ ਤੇ ਸੁੱਖੀ ਨੇ ਵੀ ਕਿਹਾ ਇੱਕ ਦਿਨ,
ਰਵਨੀਤ ਬਿੱਟੂ ਕਹਿੰਦੇ ਮੈਂ ਚਿਹਰਾ ਆਇਆ ਨੂੰ।
ਹਾਂਜੀ।
ਸੁੱਖੀ ਰੰਧਾਵੇ ਨੇ ਵੀ ਕਿਹਾ ਵੀ ਮੈਂ ਵੀ ਸੀਐਮ ਬਣੂੰਗਾ, ਪ੍ਰਤਾਪ ਬਾਜਵਾ ਕਹਿੰਦਾ ਮੈਂ ਵੀ ਸੀਐਮ ਬਣੂੰਗਾ, ਚੰਨੀ ਕਹਿੰਦਾ ਮੈਂ ਵੀ ਬਣੂੰਗਾ, ਔਰ ਰਾਜਾ ਵੜਿੰਗ ਬਣ ਕੇ ਬੈਠਾ ਗਿੱਦੜਬਾਹਾ ਤੇ।
ਹੂੰ ਹੂੰ
ਸਮਝਦੇ ਕਿ ਗੱਲ? ਕਹਿਣ ਦਾ ਕਿਹੜੀ ਗੱਲ ਆ, ਸੀਐਮ ਪੰਜਾਬ ਦੇ ਲੋਕਾਂ ਨੇ ਬਣਾਉਣਾ ਸਰ, ਇਹ ਸਾਰੇ ਮੁੱਖ ਮੰਤਰੀ ਨੇ।
ਹੂੰ ਹੂੰ
ਮਤਲਬ ਸੁਖਜਿੰਦਰ ਰੰਧਾਵੇ ਨੇ ਵੀ ਇੱਕ ਦਿਨ ਇੰਟਰਵਿਊ 'ਚ ਕਿਹਾ ਨਹੀਂ ਵੀ ਮੈਂ ਤਾਂ ਮੁੱਖ ਮੰਤਰੀ ਬਣੂੰਗਾ ਜੀ, ਉਦੋਂ ਰਾਜਾ ਵੜਿੰਗ ਕਹੀ ਜਾਂਦਾ, ਉਦੋਂ ਪ੍ਰਤਾਪ ਬਾਜਵਾ ਜੀ ਕਹੀ ਜਾਂਦੇ, ਇਹ ਸਾਰੇ ਮੁੱਖ ਮੰਤਰੀ ਆ।
ਹੂੰ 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 ਸਿੱਧੂ ਦੀ ਵੀ ਵਾਪਸੀ ਹੋ ਰਹੀ ਹੈ।
ਸਿੱਧੂ ਤੇ ਚਲ ਗਿਆ ਜਿੱਥੇ ਦੀ ਵਾਪਸ ਉਹਨੇ ਕਪਿਲ ਸ਼ਰਮਾ ਦੇ ਸ਼ੋਅ 'ਚ, ਆ ਮੈਂ ਕੱਲ ਦੇਖ ਰਿਹਾ ਸੀ, ਉਹ ਤੇ ਚਲ ਗਿਆ।
ਹੂੰ ਹੂੰ
ਪਰ ਇਹ ਹੋ ਸਕਦਾ ਲਾਗੇ ਆ ਜਾਣ, ਉਹ ਵੀ ਸਿੱਧੂ ਹੋਣੀ ਵੀ ਆ ਜਾਣ ਵਾਪਸ।
ਹੂੰ ਹੂੰ
ਪਰ ਕਿੰਨੇ ਮੁੱਖ ਮੰਤਰੀ ਨੇ ਕਾਂਗਰਸ ਦੇ?
ਹੂੰ
ਹਰਿਆਣੇ 'ਚ ਕਾਂਗਰਸ ਕਿੱਦਾਂ ਮਾਰੀ, ਮੁੱਖ ਮੰਤਰੀਆਂ ਨੇ ਮਾਰੀ।
ਹੂੰ।
ਪੰਜਾਬ 'ਚ ਵੀ ਐਤਕਾਂ ਸਤਾਈ ਦੇ ਵਿੱਚ ਵੇਖਿਓ ਕਾਂਗਰਸ ਜ਼ੀਰੋ ਤੇ ਜਾਊਗੀ।
ਆਮ ਆਦਮੀ ਪਾਰਟੀ ਆਊਗੀ ਸਤਾਈ ਚ, ਬਹੁਤ ਵੱਡੀ ਲੀਡ ਆਊਗੀ ਫਿਰ।
ਹੂੰ।
ਹਾਂ, ਕਿਉਂਕਿ ਕਾਂਗਰਸ ਦਾ ਇੰਨਾ ਬੁਰਾ ਹਾਲ ਹੈ, ਇੰਨੀ ਫੁੱਟ ਹੈ ਕਾਂਗਰਸ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅੰਦਰ। ਤੁਸੀਂ ਦੇਖਿਆ ਹੀ ਆ ਕੱਲ ਕੱਲ ਦੇਖਿਆ ਨਾ ਤੁਸੀਂ, ਉਹ ਜਿਹੜਾ ਗੋਲਡੀ ਮੁੰਡਾ ਸੀ ਪ੍ਰਚਾਰ ਕਰ ਰਿਹਾ।
ਗੋਲਡੀ ਪ੍ਰਚਾਰ ਕਰ ਰਿਹਾ, ਹੂੰ।
ਪ੍ਰਤਾਪ ਬਾਜਵਾ ਕਹਿੰਦਾ ਕਹਿੰਦਾ ਇੱਥੇ ਕੋਈ ਥਾਂ ਨਹੀਂ ਹੈ ਜੀ, ਕੁਛ ਨਹੀਂ ਹੈ ਜੀ।
ਪਰ ਪ੍ਰਤਾਪ ਬਾਜਵਾ ਦਾ
ਕੀ ਉਹਦਾ ਕੀ ਬੋਲ ਰਿਹਾ ਜੀ ਪ੍ਰਤਾਪ ਬਾਜਵਾ ਦੀ ਜ਼ੁਬਾਨ ਦਾ?
ਹੂੰ।
ਉਹ ਅਗਲੇ ਦੇ ਪ੍ਰਧਾਨ ਨੇ ਆਪਣੇ ਪ੍ਰਚਾਰ ਕਰਨ ਆਇਆ ਉਦੋਂ ਉੱਥੇ।
ਪਰ ਲੱਗਦਾ ਪ੍ਰਤਾਪ ਬਾਜਵਾ ਦਾ ਹੁਣੇ ਜਸਟ ਬਿਆਨ ਆਇਆ ਕੁਝ ਮਿੰਟ ਪਹਿਲਾਂ ਹੀ ਕਿ ਜਿਹੜਾ ਵਾ ਗੋਲਡੀ ਦੀ ਮੈਂ ਵਾਪਸੀ ਨਹੀਂ ਹੋਣ ਦਊਂਗਾ, ਪਰ ਜਿਹੜਾ ਅ, ਕਾਂਗਰਸ ਦਾ ਪ੍ਰਧਾਨ ਹੈ ਉਹਦੇ ਲਈ ਉਹ ਪ੍ਰਚਾਰ ਕਰ ਰਹੇ ਨੇ। ਲੱਗਦਾ ਆਪਸ ਦੇ ਵਿੱਚ ਸਹਿਮਤੀ ਨਹੀਂ ਹੈਗੀ ਇਹਨਾਂ ਦੀ ਆਪਸ ਦੇ ਵਿੱਚ।
ਮੈਂ ਤਾਂ ਤੁਹਾਨੂੰ ਕਹੀ ਜਾਂਦਾ ਕਿ ਸਾਰੇ ਮੁੱਖ ਮੰਤਰੀ ਆ, ਇਹਨਾਂ ਨੇ ਆਪਣੇ ਹਿਸਾਬ ਨਾਲ ਕਾਂਗਰਸ ਵੰਡੀ ਹੈ।
ਹੂੰ।
ਰਾਜੇ ਦੀ ਆਪਣੀ ਕਾਂਗਰਸ ਹੈ, ਪ੍ਰਤਾਪ ਬਾਜਵੇ ਦੀ ਆਪਣੀ ਹੈ, ਸੁੱਖੀ ਰੰਧਾਵੇ ਦੀ ਆਪਣੀ ਹੈ, ਚੰਨੀ ਜੀ ਦੀ ਆਪਣੀ ਹੈ, ਸਮਝੇ ਵੀ ਕੱਲ ਤੱਕ ਸਿੱਧੂ ਜੀ ਆ ਗਏ, ਉਹਨਾਂ ਦੀ ਆਪਣੀ ਕਾਂਗਰਸ ਹੈ।
ਹੂੰ।
ਇਹ ਉਹ ਕਾਂਗਰਸ ਨਹੀਂ ਕਿ ਜਿਹੜਾ ਰਾਹੁਲ ਗਾਂਧੀ ਪ੍ਰਧਾਨ ਨੇ। ਇਹ ਤੇ ਇਹ ਤੇ ਉਹ ਆ ਜਿਨ੍ਹਾਂ ਨੇ ਆਪਣੇ ਹਿਸਾਬ ਨਾਲ ਮੁੱਖ ਮੰਤਰੀ ਬਣਨ ਲਈ ਕਾਂਗਰਸ ਬਣਾਈ ਹੈ। ਸਮਝੇ ਕਿ ਨਹੀਂ ਗੱਲ? ਇਸ ਕਰਕੇ ਕਾਂਗਰਸ ਦਾ ਬਹੁਤ ਬੁਰਾ ਹਾਲ ਹੈ ਕਾਂਗਰਸ ਦਾ ਪੰਜਾਬ 'ਚ। ਮੈਂ ਤੁਹਾਨੂੰ ਕਹੀ ਜਾਂਦਾ, ਤੁਸੀਂ ਅੱਜ ਹੀ ਨੋਟ ਕਰ ਲਓ, ਸਤਾਈ 'ਚ ਮਤਲਬ ਕਾਂਗਰਸ ਜਿਹੜਾ ਨਾ ਐਤਕਾਂ ਪਤਾ ਨਹੀਂ ਕਿੰਨੇ ਸੋਲਾਂ ਸਤਾਰਾਂ ਆ ਗਏ ਸੀ, ਅਗਲੀ ਵਾਰਾਂ ਦੇ ਪੰਜਾਂ ਛੇ ਤੋਂ ਵੱਧ ਆ ਜਾਣਗੇ। ਦੇਖੋ ਤੁਸੀਂ, ਇਹ ਜੋ ਮਰਜ਼ੀ ਕਹੀ ਜਾਓ, ਕੋਈ ਕੋਈ ਨਹੀਂ ਬਣਦਾ ਜੀ। ਵਾਹ, ਮੈਂ ਜਿੰਨੇ ਕਹਿੰਦੇ ਆ ਨਾ ਅਸੀਂ ਮੁੱਖ ਮੰਤਰੀ ਬਣਾਂਗੇ, ਜਲੰਧਰ ਵੈਸਟ ਦੀ ਚੋਣ ਹੋਈ, ਚੰਨੀ ਕਹਿੰਦਾ ਮੈਂ ਪਤਾ ਨਹੀਂ ਕਿਹੜਾ ਸਮਾਨ ਥੰਮਿਆ, ਜਦੋਂ ਉੱਥੇ ਗਏ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਉੱਥੇ, ਕਿਉਂਕਿ ਫੋਟੀ ਇੰਨੀ ਜ਼ਿਆਦੀ ਆ। ਜਿੱਥੇ ਚੰਨੀ ਜਾਂਦਾ ਉੱਥੇ ਬਾਜਵਾ ਨਹੀਂ ਜਾਂਦਾ, ਜੇ ਬਾਜਵਾ ਜਾਂਦਾ ਉੱਥੇ ਸੁੱਖੀ ਰੰਧਾਵਾ ਨਹੀਂ ਜਾਂਦਾ, ਜਿੱਥੇ ਸੁੱਖੀ ਰੰਧਾਵਾ ਜਾਂਦਾ ਉੱਥੇ ਰਾਜਾ ਵੜਿੰਗ ਨਹੀਂ ਜਾਂਦਾ, ਜਿੱਥੇ ਰਾਜਾ ਵੜਿੰਗ ਜਾਂਦਾ ਉੱਥੇ ਸਰ ਸਿੱਧੂ ਨਹੀਂ ਜਾਂਦਾ। ਕਿਹੜੀ ਕਾਂਗਰਸ ਹੈ? ਕਿਹੜਾ ਪ੍ਰਧਾਨ, ਕਿਹੜਾ ਐਲਓਪੀ ਹੈ ਜੀ, ਕਿਹਦੀ ਗੱਲ ਮੰਨੀ ਜਾਂਦੀ ਹੈ? ਦੱਸੋ ਕਿ ਕੀ ਹੈ ਉਹਨਾਂ ਦੀ ਹੈਗੀ ਕੋਈ ਗੱਲ? ਨਾ ਰਾਜੇ ਵੜਿੰਗ ਦੀ ਪ੍ਰਧਾਨ ਵਾਲੀ ਗੱਲ ਹੈ, ਨਾ ਪ੍ਰਤਾਪ ਬਾਜਵੇ ਦੀ ਕੋਈ ਐਲਓਪੀ ਵਾਲੀ ਗੱਲ ਹੈ। ਜਾਂ ਤਾਂ ਹੁਣ ਕਰਕੇ ਦਿਖਾਵੇ ਆ ਲੋਕਾਂ ਨੂੰ ਕਰਕੇ ਗੋਲਡੀ ਦੀ ਲੈ ਡੱਕ ਕੇ ਦਿਖਾਵੇ। ਅਗਲੇ ਨੇ ਡਾਹ ਆਪਣਾ ਉੱਥੇ ਪ੍ਰਚਾਰ ਕਰਦਾ, ਅਗਲੇ ਨੇ ਇਹ ਡੱਕ ਕੇ ਦਿਖਾਵੇ ਪ੍ਰਤਾਪ ਬਾਜਵਾ, ਪਤਾ ਲੱਗ ਜੂ ਇਹਦਾ ਕਿੰਨਾ। ਉੱਦਾਂ ਹੀ ਕਹੀ ਜਾਂਦੇ ਤੁਸੀਂ ਜਦ ਬਾਹਰ ਤੁਰੇ ਫਿਰਦੇ ਹੋ, ਗੁਰਦਾਸਪੁਰ 'ਚ ਇਲੈਕਸ਼ਨ ਹੋ ਰਹੀ, ਉੱਥੇ ਕਿਤੇ ਪ੍ਰਤਾਪ ਬਾਜਵਾ ਲੱਭਾ ਹੀ ਨਹੀਂ ਸਾਨੂੰ ਉੱਧਰ। ਸਾਰੇ ਪੰਜ ਦਿਨ ਰਹਿ ਗਏ ਇਲੈਕਸ਼ਨ 'ਚ, ਕਿੱਥੇ ਨਹੀਂ ਮਿਲਿਆ ਪ੍ਰਤਾਪ ਬਾਜਵਾ ਸਾਨੂੰ। ਹਾਂ, ਕਿੱਥੇ ਨਹੀਂ ਲੱਭਾ, ਰੋਜ਼ ਹੀ ਜਾਂਦੇ, ਅੱਜ ਵੀ ਚੱਲਿਆ ਹੁਣ। ਸਮਝਦੇ? ਇਹ ਕਰਕੇ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਫੁੱਟ ਹੈ। ਕੋਈ ਇਹਨਾਂ ਦਾ ਮਤਲਬ ਪ- ਮੁੱਖ ਮੰਤਰੀ ਬਣਨਾ ਤਾਂ ਜੇ ਢਾਈ ਸਾਲ ਬਾਕੀ ਹੈ ਅਜੇ, ਤੇ ਇਹਨਾਂ ਦੀ ਉਹ ਹਾਲ ਆ, ਕੀ ਕਹਿੰਦੇ ਹੁੰਦੇ ਆ ਕਿ ਉਹ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਕਾਂਗਰਸੀਆਂ ਦੀ ਦੁਆ ਨਾ ਅਜੇ ਕਣਕ ਬੀਜੀ ਨਾ ਕਣਕ ਆਈ, ਸਮਝੋ ਦੀ ਕੁੜੀ ਹੋਈ ਦੀ, ਢਾਈ ਸਾਲ ਇਹ ਮਾਨ ਸਾਹਿਬ ਦੀ ਸਰਕਾਰ 'ਚ ਪਏ ਆ। ਇਹ ਪਹਿਲਾਂ ਹੀ ਜੀ ਮੈਂ ਮੁੱਖ ਮੰਤਰੀ ਬਣਨਾ, ਮੈਂ ਬਣਨਾ, ਮੈਂ ਬਣਨਾ। ਇਹਨਾਂ ਨੇ ਐਕਚੁਅਲੀ ਸ਼ੀਸ਼ਾ ਲਾਇਆ ਆਪਣੇ ਘਰੀ ਸਾਰਿਆਂ ਨੇ ਕਿ ਬਹੁਤ ਵੱਡਾ ਸ਼ੀਸ਼ੇ ਲਾਏ ਇਹਨਾਂ ਨੇ। ਉਹ ਸ਼ੀਸ਼ੇ ਲਾ ਕੇ ਨਾ ਉਹਦੇ ਉੱਤੇ ਇਹਨਾਂ ਦੀਆਂ ਮਾਵਾਂ ਨੇ ਲਿਖਿਆ ਕਿ ਮੇਰਾ ਪੁੱਤ ਮੁੱਖ ਮੰਤਰੀ। ਇਹ ਫਿਰ ਸਵੇਰੇ ਜਾ ਕੇ ਉਹ ਸ਼ਕਲ ਵੇਂਹਦੇ ਸਾਰੇ, ਦੋ ਤਿੰਨ ਪਹਿਲਾਂ ਹੋਰ ਵੀ ਬਿਮਾਰ ਸੀ ਬਹੁਤ ਇਸ ਗੱਲ ਤੋਂ, ਇਹ ਵਹਿੰਦੇ ਆ, ਫਿਰ ਵਹਿੰਦੇ ਅੱਛਾ ਮੈਂ ਹਾਂ ਮੁੱਖ ਮੰਤਰੀ ਪੰਜਾਬ ਦਾ। ਕੰਮ ਨਹੀਂ ਵਹਿੰਦੇ, ਕੰਮ ਨਹੀਂ ਵੇਂਹਦੇ ਕਿ ਕਾਂਗਰਸ ਨੇ ਕੀਤਾ ਕੀ ਪੰਜਾਬ ਦੇ ਨਾਲ, ਉਹ ਨਹੀਂ ਵੇਂਹਦੇ, ਬਸ ਆਪਣੀਆਂ ਸ਼ਕਲਾਂ ਵੇਂਹਦੇ ਆ ਕਿ ਕਿਆ ਬਾਤ ਜੀ, ਟੱਲੀ ਛੱਲੀ ਹੋ ਗਿਆ ਆ, ਨਹਾ ਧੋ ਲਿਆ, ਪੱਗਾਂ ਬੰਨ੍ਹ ਲਈਆਂ, ਆਪਾਂ ਮੁੱਖ ਮੰਤਰੀ ਆ ਜੀ, ਬਸ ਖੁਸ਼ ਹੋ ਜਾਂਦੇ ਸੀ ਚੀਜ਼ਾਂ ਵੇਖ ਕੇ। ਹਾਂ, ਸ਼ੀਸ਼ੇ 'ਚ ਵੇਖਿਆ ਕਰਨ ਆਪਣੇ ਆਪ ਨੂੰ ਵੀ ਇਹ ਮੁੱਖ ਮੰਤਰੀ ਆ।
ਹੂੰ
ਲੋਕ ਨਹੀਂ ਚਾਹੁੰਦੇ ਹੋਣੇ ਡੇਰੇ, ਤੁਹਾਨੂੰ ਪਤਾ ਲੱਗ ਗਿਆ ਨਾ। ਆ ਵੇਖੋ ਤੁਸੀਂ ਕੀ ਬਣਦਾ, ਤੁਹਾਨੂੰ ਪਤਾ ਲੱਗ ਗਿਆ ਰਾਜੇ ਵੜਿੰਗ ਦਾ।
ਹੂੰ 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 ਹੂੰ
ਆਪਾਂ ਚਾਰੇ ਜਿਮਨੀ ਚੋਣਾਂ ਜਿੱਤ ਗਈ ਆਮ ਆਦਮੀ ਪਾਰਟੀ, ਦੇਖੀ ਜਾਓ ਤੁਸੀਂ ਕੀ ਬਣਦਾ। ਇਸ ਕਰਕੇ ਮਹਾਰਾਜ ਇਹਨਾਂ ਮੁੱਖ ਮੰਤਰੀਆਂ ਨੂੰ ਪੰਜਾਬ ਨੂੰ ਬਚਾਵੇ। ਅੱਗੇ ਇਹਨਾਂ ਮੁੱਖ ਮੰਤਰੀਆਂ ਨੇ ਪੰਜਾਬ ਉਜਾੜਿਆ, ਇਹਨਾਂ ਦੇ ਮੁੱਖ ਮੰਤਰੀਆਂ ਨੇ ਉਜਾੜਿਆ।
ਹੂੰ ਹੂੰ
ਕੈਪਟਨ ਅਮਰਿੰਦਰ, ਚੰਨੀ ਇਹਨਾਂ ਦਾ ਹੀ, ਕਿਸੇ ਹੋਰ ਦਾ ਥੋੜਾ ਹੀ।
ਹੂੰ ਹੂੰ।
ਇਹਨਾਂ ਦੇ ਮੁੱਖ ਮੰਤਰੀ ਪੰਜਾਬ ਨੂੰ ਲੈ ਕੇ ਬਹਿ ਗਏ ਤੇ ਇਹਨਾਂ ਕੋਲ ਵੀ ਰੱਬ ਬਚਾਵੇ ਜੀ ਇਹੋ ਜਿਹੇ ਮੁੱਖ ਮੰਤਰੀ ਨੂੰ। ਧੰਨਵਾਦ।
Thank you.